ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਸਾਲ 2020 ਦੇ ਵਿੱਚ ਪਠਾਨਕੋਟ ਦੇ ਪਿੰਡ ਥਰਿਆਲ ਦੇ ਵਿੱਚ ਚੋਰਾਂ ਨੇ ਇੱਕ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਸ ਵਾਰਦਾਤ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਸੀ। ਇਹਨਾਂ ਲੁਟੇਰਿਆਂ ਨੇ ਦੋ ਲੋਕਾਂ ਦਾ ਕਤਲ ਕਰ ਦਿੱਤਾ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਉਦੋਂ ਹਰਕਤ ਦੇ ਵਿੱਚ ਆਈ ਜਦੋਂ ਇਹ ਪਤਾ ਲੱਗਿਆ ਕਿ ਜਿਸ ਵਿਅਕਤੀ ਦੀ ਮੌਤ ਹੋਈ ਹੈ, ਉਹ ਕ੍ਰਿਕਟਰ Suresh Raina ਦਾ ਫੁੱਫੜ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤੇ ਇਹਨਾਂ 12 ਲੋਕਾਂ ਦੀ ਤਲਾਸ਼ ਸ਼ੁਰੂ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ 12 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਕੇਸ ਚੱਲਿਆ। ਇਸ ਕੇਸ ਦੇ ਵਿੱਚ ਮਾਣਯੋਗ ਅਦਾਲਤ ਨੇ 12 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ ਤੇ 2-2 ਲੱਖ ਰੁਪਏ ਦਾ ਜੁਰਮਾਨਾ ਕੀਤਾ ਹੈ।
20/8/20 ਨੂੰ ਪੁਲਿਸ ਸਟੇਸ਼ਨ ਸ਼ਾਹਪੁਰ ਕੰਡੀ ਜੀ ਸ਼ਾਮ ਲਾਲ ਨੇ ਇੱਕ ਪਰਚਾ ਦਰਜ ਕਰਾਇਆ ਸੀ, ਜਿਹਦੇ ਵਿੱਚ ਅਸ਼ੋਕ ਕੁਮਾਰ ਤੇ ਕੌਸ਼ਲ ਕੁਮਾਰ ਦੋਨਾਂ ਦਾ ਮਰਡਰ ਹੋ ਗਿਆ ਸੀ ਤੇ ਆਸ਼ਾ ਰਾਣੀ, ਅਪਨ ਕੁਮਾਰ ਤੇ ਸਤਿਆ ਦੇਵੀ ਨੂੰ ਬੁਰੀ ਤਰ੍ਹਾਂ ਇੰਜਰ ਕੀਤਾ। ਇਹ 20 ਤਰੀਕ ਨੂੰ 11-12 ਜਣੇ, ਇਨਕਲੂਡਿੰਗ ਤਿੰਨ ਔਰਤਾਂ ਨੇ, ਇਹ ਪੌੜੀਆਂ ਰਸਤੇ ਚੜ੍ਹੇ ਛੱਤ ਤੇ। ਛੱਤ ਤੇ ਅਸ਼ੋਕ ਕੁਮਾਰ ਤੇ ਕੌਸ਼ਲ ਕੁਮਾਰ ਸੁੱਤੇ ਸੀ। ਦੋਨਾਂ ਨੂੰ ਛੱਤ 'ਤੇ ਉਹਨਾਂ ਦਾ ਮਰਡਰ ਕੀਤਾ। ਉਹਦੇ ਬਾਅਦ ਇਹ ਪੌੜੀਆਂ ਉਤਰ ਕੇ ਥੱਲੇ ਆਏ ਨੇ। ਅੱਗੇ ਆਸ਼ਾ ਰਾਣੀ ਮਿਲ ਗਈ, ਉਹਦੀ ਵਾਈਫ, ਤੇ ਅਪਨ ਕੁਮਾਰ ਦਾ ਬੇਟਾ ਤੇ ਸਤਿਆ ਦੇਵੀ ਉਹਦੀ ਮਾਂ ਹੀ ਅਸ਼ੋਕ ਕੁਮਾਰ। ਇਹਨਾਂ ਨੂੰ ਵੀ ਬੜੀ ਬੁਰੀ ਤਰ੍ਹਾਂ ਇੰਜਰਡ ਕੀਤਾ ਉਹਨਾਂ। ਫਿਰ ਜਾਂਦੇ ਜਾਂਦੇ ਉਹ ਸੋਨਾ ਤੇ ਕੈਸ਼ ਵੀ ਲੈ ਗਏ। ਇਹ ਵਿਵੇਕਪੁਰੀ ਡਿਸਟ੍ਰਿਕਟ ਅਟਾਰਨੀ, ਸਰਕਾਰੀ ਵਕੀਲ ਤੇ ਮੈਂ ਦੋਨਾਂ ਨੇ ਇਹ ਕੇਸ ਹੈਂਡਲ ਕੀਤਾ ਤੇ ਜੱਜ ਸਾਹਿਬ ਸ਼੍ਰੀ ਜਤਿੰਦਰਪਾਲ ਸਿੰਘ ਖੁਰਮੀ, ਸੈਸ਼ਨ ਜੱਜ ਪਠਾਨਕੋਟ, ਉਹਨਾਂ ਨੇ 31/8/24 ਨੂੰ ਫੈਸਲਾ ਕੀਤਾ ਔਰ ਇਹ 12 ਦੇ 12 ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ, ਇਨਕਲੂਡਿੰਗ ਵੂਮੈਨਸ, ਨਾਲ 2-2 ਲੱਖ ਰੁਪਏ ਦਾ ਜੁਰਮਾਨਾ ਕੀਤਾ। ਇਹ ਜਿਹੜਾ ਅਸ਼ੋਕ ਕੁਮਾਰ ਹੀ ਜਿਹਦਾ ਮਰਡਰ ਹੋਇਆ, ਇਹ Suresh Raina ਜੀ ਦਾ ਰਿਸ਼ਤੇਦਾਰ।